ਇਸ YouTube channel S Deep Motivation ਸਤਾਰਾਂ ਤੇ ਸਵਾਗਤ ਹੈ ਜੀ। ਸੋ ਆਪ ਸਭ ਜੀ ਦਾ ਧੰਨਵਾਦ ਜੋ ਆਪਣੀ ਵੀਡੀਓ ਦੇਖਦੇ ਹੋ, ਹਨਾ। ਸੋ ਭਾਈ ਆਜੋ ਆਜੋ। ਹਜੇ ਭਾਈ ਆਪਾਂ ਹੁਣੇ ਹੁਣੇ ਆਪਣੇ ਕੰਮ ਤੇ ਪਹੁੰਚੇ ਸੀਗੇ। ਥੋੜਾ ਮਾਰੋ ਝਾੜੂ ਝਾੜੂ। ਹਜੇ ਕੰਮ ਤੇ ਪਹੁੰਚੇ ਸੀਗੇ। ਆ ਭਾਈ ਆਪਣੇ ਕਾਪੀਆਂ ਨੇ ਜਿੱਥੇ ਆਪਾਂ ਰਿਕਾਰਡ ਰੱਖਦੇ ਹਾਂ ਬੰਦਿਆਂ ਦਾ, ਜਿਹੜੇ ਵੀ ਬੰਦੇ ਆਉਂਦੇ ਜਾਂਦੇ ਨੇ। ਆਪਾਂ ਇੱਕ ਫੈਕਟਰੀ ਦੇ ਵਿੱਚ ਜੌਬ ਕਰਦੇ ਹਾਂ ਭਾਈ। ਇੱਕ ਨਾ ਯਾਰ ਆਪਾਂ ਮੇਨ ਮੁੱਦੇ ਤੇ ਜਿਹੜੀ ਗੱਲ ਕਰਨਾ ਚਾਹੁੰਦਾ ਸੀਗਾ, ਮੈਂ ਉਹ ਗੱਲ ਕਰਨਾ ਚਾਹੁੰਦਾ ਸੀਗਾ ਜੀ ਪੰਜਾਬੀ ਤੇ, ਹਨਾ। ਹੁਣ ਆਪਾਂ ਕਹਿ ਰਹੇ ਮਾਨ ਸਾਹਿਬ ਵੀ ਮਾਨ, ਚਾਹੇ ਮਾਨ ਸਾਹਿਬ ਕਹਿ ਲਓ, ਕੋਈ ਵੀ ਕਹਿ ਲਓ, ਵੀ ਸਿੱਖਿਆ ਤੇ ਬਹੁਤ ਜ਼ੋਰ ਦੇ ਰਹੇ ਆ। ਠੀਕ ਹੈ ਜੀ, ਵਧੀਆ ਗੱਲ ਹੈ ਵੀ ਸਿੱਖਿਆ ਤੇ ਜ਼ੋਰ ਦੇਣਾ ਚਾਹੀਦਾ, ਪਰ ਕਦੇ ਇਹ ਗੌਰ ਕਰੀਏ ਵੀ ਕਿਹੜੀ ਸਿੱਖਿਆ ਤੇ ਜ਼ੋਰ ਦੇ ਰਹੇ ਨੇ? ਇਹ ਚੀਜ਼ ਕਿਸੇ ਨੇ ਗੱਲਬਾਤ ਸੋਚੀ ਹੈ ਕਦੇ ਵੀ ਕਿਹੜੀ ਸਿੱਖਿਆ ਤੇ ਜ਼ੋਰ ਦੇ ਰਹੇ ਨੇ? ਤੁਸੀਂ ਪੰਜਾਬ ਦੇ ਮੋਸਟਲੀ ਸਕੂਲਾਂ ਦੇ ਵਿੱਚ ਜਾ ਕੇ ਦੇਖੋ, ਸਰਕਾਰੀ ਸਕੂਲਾਂ ਨੂੰ ਛੱਡ ਕੇ, ਹਨੀ, ਸਰਕਾਰੀ ਸਕੂਲਾਂ ਨੂੰ ਤੁਹਾਨੂੰ ਪਤਾ ਹੀ ਹੈ, ਮੋਸਟਲੀ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹਨਾਂ ਦੇ ਵਿੱਚ ਜਾ ਕੇ ਦੇਖੋਗੇ ਤਾਂ ਉੱਥੇ ਤੁਹਾਨੂੰ ਸਿੱਖਿਆ ਦਾ ਅਸਲੀ ਪਤਾ ਪਤਾ ਚੱਲੂਗਾ ਵੀ ਕੀ ਸਿੱਖਿਆ ਜਿਹੜੀ ਆਪਣੀ ਕਿੱਥੇ ਕੁ ਤੱਕ ਫਿਰਦੀ ਹੈ, ਕੀ ਗੱਲਬਾਤ ਹੈ, ਹਨੀ। ਹੁਣ ਤਾਂ ਚੱਲ ਰਿਹਾ ਕਹਿੰਦੇ ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ। ਇੱਕ ਪਾਸੇ ਨਸ਼ਾ ਮਾਰ ਰਿਹਾ ਪੰਜਾਬ ਨੂੰ, ਇਹ ਚੀਜ਼ ਕਹਿ ਰਿਹਾ, ਬਲਡੋਜ਼ਰ ਚੱਲ ਰਹੇ ਨੇ ਭਾਈ। ਤਾਂ ਦੂਜੇ ਪਾਸੇ ਜਿਹੜੀ ਇਹ ਅੰਗਰੇਜ਼ੀ ਹੈ ਜਿਹੜੀ ਆਪਣੇ ਪੰਜਾਬ ਨੂੰ ਇਹ ਖਤਮ ਕਰਨ ਦੇ ਤੁਲੀ ਹੋਈ ਹੈ। ਹੁਣ ਅੰਗਰੇਜ਼ੀ 'ਚ ਆਪ ਤਾਂ ਆਪ ਥੋੜ੍ਹਾ ਅੰਗਰੇਜ਼ੀ ਹੁਣ ਜਿਹੜੀ ਭਾਸ਼ਾ ਤਾਂ ਆਪ ਥੋੜ੍ਹਾ ਚੱਲ ਕੇ ਉਹ ਖਤਮ ਕਰ ਰਹੀ ਹੈ ਵੀ ਆ ਜਾਓ ਭਾਈ ਮੈਂ ਤੁਹਾਨੂੰ ਮੈਨੂੰ ਸਿੱਖੋ, ਹੈਂ। ਇਹ ਜਿਹੜੇ ਆਪਣੇ ਅਦਾਰੇ ਨੇ ਉਹ ਇਹ ਚੀਜ਼ ਨੂੰ ਖਤਮ, ਪੰਜਾਬ ਆਪਣੀ ਪੰਜਾਬੀ ਨੂੰ ਖਤਮ ਕਰਨ ਦੇ ਲੱਗੇ ਹੋਏ ਨੇ, ਜਮਾਂ ਖਤਮ। ਮੈਨੂੰ ਤਾਂ ਐਂ ਲੱਗਦਾ ਵੀ ਇਨ ਫਿਊਚਰ ਪੰਜਾਬ ਦੇ ਸਕੂਲਾਂ ਦੇ ਵਿੱਚੋਂ ਪੰਜਾਬੀ ਤਾਂ ਗਾਇਬ ਹੀ ਹੋ ਜੂਗੀ। ਜ਼ਿਆਦਾਤਰ ਜਿਹੜੇ, ਜ਼ਿਆਦਾਤਰ ਨਹੀਂ ਮੈਂ ਕਹਿੰਦਾ, ਮੈਂ ਤਾਂ ਸੌ ਪਰਸੈਂਟ ਹੀ ਕਹਿ ਕੇ ਚੱਲੂੰਗਾ ਵੀ ਜਿਹੜੇ ਪ੍ਰਾਈਵੇਟ ਸਕੂਲ ਨੇ ਭਾਈ ਉੱਥੇ ਦਾ ਪੰਜਾਬੀ ਦਾ ਇਹੀ ਕਹਿੰਦੇ ਨੇ ਵੀ ਯੂਜ਼ ਹੀ ਨਾ ਕਰੋ, ਵਰਤਣੀ ਓ ਨਹੀਂ।
ਚੱਲ ਹੋ ਸਕਦਾ ਜਿੱਦਾਂ ਹੁਣ ਮੈਂ ਬੋਲਿਆ ਵੀ ਯੂਜ਼ ਨਾ ਕਰੋ, ਕੁਛ ਕੁ ਵਰਡ ਹੋ ਜਾਂਦੇ ਨੇ, ਥੋੜ੍ਹੀ ਬਹੁਤੀ ਰਲਵੀਂ ਮਿਲਵੀਂ ਚੱਲ ਜੇ ਕੰਮ, ਹੈਨੀ। ਊਂ ਤਾਂ ਵੈਸੇ ਤਾਂ ਕਿਉਂ ਚੱਲ ਜੇ ਰਲਵੀਂ ਮਿਲਵੀਂ ਯਾਰ, ਪੰਜਾਬ ਹੈ ਯਾਰ, ਪੰਜਾਬੀ ਦੇ ਵਿੱਚ ਪੰਜਾਬੀ ਦਾ ਲਾਜ਼ਮੀ ਹੋਣੀ ਜ਼ਰੂਰੀ ਹੈ ਨਾ, ਹਨੀ। ਹੁਣ ਉਹ ਪੱਚੀ ਨੰਬਰ ਵਾਲਾ ਪੇਪਰ ਦੇ ਵਿੱਚ ਸਿਸਟਮ ਕਰਿਆ ਸੀ ਇਹਨਾਂ ਨੇ, ਹਨੀ, ਵੀ ਆਪਾਂ ਨੂੰ ਪੰਜਾਬੀ ਆਉਣੀ ਜ਼ਰੂਰੀ ਹੈ। ਪੱਚੀ ਨੰਬਰ ਅਗਲਾ ਲੈ ਜਾਂਦਾ ਹੈ, ਇਹਦੇ ਵਾਸਤੇ ਕੋਈ ਇਹ ਕੋਈ ਖਾਸ ਠੋਸ ਕਦਮ ਨਹੀਂ ਹੈਗਾ ਪੰਜਾਬੀ ਨੂੰ ਬਚਾਉਣ ਵਾਸਤੇ। ਜਿਹੜਾ ਆਪਾਂ ਨੇ ਮੰਨ ਲਾ ਵੀ ਕੋਈ ਵੀ ਸਰਕਾਰੀ ਜੋਬ ਦਾ ਐਗਜ਼ਾਮ ਦੇ ਰਹੇ ਨੇ, ਪੱਚੀ ਨੰਬਰ ਦਾ ਪੇਪਰ ਲਿਆ ਜਾਂਦਾ। ਹਾਂ, ਪਰ ਹੁੰਦਾ ਤਾਂ ਪੰਜਾਹ ਨੰਬਰ ਦਾ, ਪੰਜਾਹ ਦੇ ਵਿੱਚ ਆਪਾਂ ਨੇ ਪੱਚੀ ਲੈਣੇ ਹੁੰਦੇ। ਜਿਹੜਾ ਪੱਚੀ ਲੈ ਲੂਗਾ ਤਦ ਹੀ ਉਹਦਾ ਅਗਲਾ ਜਿਹੜਾ ਮੇਨ ਪੇਪਰ ਹੋਊਗਾ ਉਹ ਪੇਪਰ ਚੈੱਕ ਹੋਊਗਾ, ਹਾਂਜੀ। ਪਰ ਇਹ ਮੈਂ ਮੰਨਦਾ ਵੀ ਇਹ ਕੋਈ ਠੋਸ ਕਦਮ ਨਹੀਂ ਹੈਗਾ ਇਸ ਪ੍ਰਤੀ ਵੀ ਆਪਣੀ ਪੰਜਾਬੀ ਨੂੰ ਆਪਾਂ ਇਸ ਤਰੀਕੇ ਨਾਲ ਬਚਾ ਲਾਂਗੇ, ਹੈਨੀ। ਤਾਂ ਜ਼ਿਆਦਾਤਰ ਤਾਂ ਸਕੂਲਾਂ ਦੇ ਵਿੱਚ ਜਾ ਕੇ ਪਹਿਲਾਂ ਗੌਰ ਕਰੋ ਤੁਸੀਂ ਵੀ ਜਿਹੜੀ ਕੰਜਰੀ ਪ- ਆਪਣੀ ਪੰਜਾਬੀ ਹੈ, ਆਪਣੀ ਭਾਸ਼ਾ ਹੈ, ਮੁੱਢ ਹੈ, ਉਸ ਚੀਜ਼ ਨੂੰ ਵੀ ਅੰਗਰੇਜ਼ੀ ਦੇ ਵਿੱਚ ਹੀ ਪੜ੍ਹਾਇਆ ਜਾ ਰਿਹਾ। ਹੂੰ ਉਹਨੂੰ ਵੀ, ਪੰਜਾਬੀ ਨੂੰ ਵੀ ਅੰਗਰੇਜ਼ੀ ਦੇ ਵਿੱਚ ਪੜ੍ਹਾਇਆ ਜਾ ਰਿਹਾ। ਕਮ ਸੇ ਕਮ ਯਾਰ ਇੱਕ ਸਬਜੈਕਟ ਹੈ ਪੰਜਾਬੀ ਦਾ, ਉਹ ਤਾਂ ਪੰਜਾਬ ਪੰਜਾਬੀ ਦਾ ਪੰਜਾਬੀ 'ਚ ਰੱਖ ਲਓ। ਹੂੰ ਚੱਲ ਠੀਕ ਹੈ, ਬਾਕੀ ਚੀਜ਼ਾਂ ਮੈਥ ਲਾ ਲਓ ਜਾਂ ਤੁਸੀਂ ਬਾਕੀ ਉਹ ਲਾ ਲਓ, ਉਹ ਇੰਗਲਿਸ਼ 'ਚ ਕਰਾ ਲਓ, ਪਰ ਬਾਕੀ ਜਿਹੜਾ ਪੰਜਾਬੀ ਸਬਜੈਕਟ ਹੈ, ਪੰਜਾਬੀ ਨੂੰ ਤਾਂ ਪੰਜਾਬੀ 'ਚ ਰੱਖ ਲਓ। ਮੈਨੂੰ ਐਂ ਲੱਗਦਾ ਇਹਨਾਂ ਦਾ ਵੱਸ ਚੱਲੇ ਇਹ ਆ ਹਿੰਦੀ ਵੀ ਇਹਨੂੰ ਅੰਗਰੇ ਹਿੰਦੀ ਵੀ ਅੰਗਰੇਜ਼ੀ 'ਚ ਪੜ੍ਹਾਇਆ ਕਰਨਗੇ ਅੱਗੇ ਚੱਲ ਕੇ। ਹਿੰਦੀ ਦਾ ਵੀ ਇਹਨਾਂ ਨੇ ਪ੍ਰਾਈਵੇਟ ਸਕੂਲ ਪਰ ਅਦਾਰਿਆਂ ਨੇ ਕੋਈ ਨਾ ਕੋਈ ਤੋੜ ਲੱਭ ਲੈਣਾ ਹੈ। ਹੂੰ ਇਹ ਜਿਹੜੇ ਅੰਗਰੇਜ਼, ਕਿਉਂਕਿ ਹੁਣ ਮੈਂ ਇੱਥੇ ਗੱਲ ਇਹ ਪੁੱਛਣੀ ਚਾਹੁੰਦਾ ਸੀ, ਤੁਸੀਂ ਵੀ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਕੀ ਗੱਲ ਭਾਈ, ਜਿਹੜੀ ਪੰਜਾਬੀ ਹੈ ਅੱਗੇ ਚ- ਜੇ ਪੰਜਾਬੀ ਬਿਨਾਂ ਸਰ ਰਿਹਾ ਆਪਣੇ ਪੰਜਾਬ ਦੇ ਵਿੱਚ, ਪੰਜਾਬੀ ਤੋਂ ਬਿਨਾਂ ਕੰਮ ਚੱਲਦਾ ਹੈ, ਫਿਰ ਇਹ ਅਦਾਰੇ ਇੱਦਾਂ ਕਰ ਰਹੇ ਆ। ਜੇ ਕਿਤੇ ਪੰਜਾਬੀ ਕੰਪਲਸਰੀ ਹੁੰਦੀ, ਪੰਜਾਬੀ ਬਿਨਾਂ ਕੰਮੇ ਨਾ ਚੱਲਦਾ ਹੁੰਦਾ, ਤਾਂ ਇਹ ਅਦਾਰੇ ਇੱਦਾਂ ਨਹੀਂ ਕਰਦੇ। ਇਹਨਾਂ ਨੇ ਪੰਜਾਬੀ ਪੰਜਾਬ ਵਿੱਚ, ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਆ ਉਹਨੂੰ ਪੰਜਾਬੀ 'ਚ ਹੀ ਪੜ੍ਹਾਉਣਾ ਸੀ, ਹੈ ਨਾ। ਇਹਦਾ ਮਤਲਬ ਇੱਥੋਂ ਇਹ ਸਿੱਧ ਹੁੰਦਾ ਕਿ ਭਾਈ ਜਿਹੜੀ ਆਹ ਤੁਸੀਂ ਸਿੱਖਿਆ ਸੁੱਖਿਆ ਵਾਲਾ ਆਪਾਂ ਕਹਿੰਦੇ ਵੀ ਮਿਆਰ ਉੱਚਾ ਕਰਤਾ, ਉਹ ਕਰਤਾ, ਐਂ ਕਰਤਾ, ਮੈਨੂੰ ਕੋਈ ਮਿਆਰ ਮਿਊਰ ਉੱਚੇ ਵਾਲੇ ਸਿਸਟਮ ਲੱਗ ਨਹੀਂ ਰਿਹਾ। ਸਿੱਖਿਆ ਦਾ ਮਿਆਰ ਤਾਂ ਉੱਚਾ ਹੋਈ ਜਾਂਦਾ, ਪਰ ਜਿਹੜਾ ਤਾਂ ਆਪਣੇ ਪੰਜਾਬ ਦਾ ਮਿਆਰ ਆ ਭਰਾਵੋ, ਉਹ ਡਿੱਗੀ ਜਾਂਦਾ। ਅੱਗੇ ਚੱਲ ਕੇ ਬਿਲਕੁਲ ਖਤਮ ਹੋ ਜੂ। ਇਹਦੇ ਲਾਈਵ ਐਗਜ਼ਾਮਪਲਾਂ ਨੇ। ਕੁਛ ਦਿਨ ਪਹਿਲਾਂ ਮੈਂ ਅਸੀਂ ਚੱਲ ਮੇਰਾ ਭਤੀਜਾ ਤੇ ਮੈਂ ਆਪਾਂ ਗੱਲ ਕਰ ਰਹੇ ਸੀਗੇ, ਹੁਣ ਉਹ ਮੈਨੂੰ ਦੱਸ ਰਿਹਾ ਸੀ, ਉਹ ਕਿਤੇ ਗੁਰੂ ਘਰ ਗਿਆ ਹੋਇਆ ਸੀਗਾ ਨਹੀਂ, ਤਾਂ ਗੁਰੂ ਘਰ ਇਸ਼ਨਾਨ ਕਰਨ ਵੇਲੇ ਸਰੋਵਰ ਦੇ ਵਿੱਚ ਪੰਜ ਇਸ਼ਨਾਨ ਕਰ ਰਿਹਾ ਸੀ, ਮੂੰਹ ਮੂੰਹ ਵਗੈਰਾ ਧੋਂਦਾ ਸੀਗਾ। ਤਾਂ ਉੱਥੇ ਇੱਕ ਬੱਚਾ ਸੀਗਾ ਅਤੇ ਇੱਕ ਬੱਚੇ ਨਾਲ ਉਹਦੀ ਬੱਚੇ ਦੀ ਮਦਰ ਮਾਤਾ ਸੀਗੀ, ਹੈ ਨਾ। ਤਾਂ ਮਾਤਾ ਸੀਗੀ ਤਾਂ ਉਹ ਬੱਚਾ ਕਹਿੰਦਾ, ਮੰਮੀ ਮੰਮੀ, ਉਹ ਹੁੰਦੇ ਨੇ ਆਪਣੇ ਮੱਛੀਆਂ, ਕਹਿੰਦਾ ਮੰਮੀ ਮੱਛੀ। ਤਾਂ ਅੱਗੇ ਭਾਈ ਉਹਦੀ ਬੱਚੇ ਦੀ ਮੰਮੀ ਨੇ ਉਹਨੂੰ ਇੰਨਾ ਕੁ ਘੂਰਿਆ ਵੀ ਗੱਲਾਂ ਹੀ ਛੱਡ ਦਿਓ। ਕਹਿੰਦੀ ਮੱਛੀ ਕੀ ਹੁੰਦੀ, ਮੱਛੀ ਕੀ ਹੁੰਦੀ? ਮੱਛੀ ਨਹੀਂ ਹੁੰਦੀ ਬੇਟਾ, ਫਿਸ਼ ਹੁੰਦੀ ਹੈ, ਫਿਸ਼ ਫਿਸ਼। ਕਰ ਲਓ ਗੱਲ, ਹੈਨੀ। ਇਸੇ ਤਰ੍ਹਾਂ ਮੈਂ ਇੱਕ ਮੋਬਾਇਲ ਸ਼ੋਪ 'ਤੇ ਜੋਬ ਕਰਦਾ ਸੀਗਾ ਪਹਿਲਾਂ, ਹੈ ਨਾ, ਵੀਵੋ ਕੰਪਨੀ ਦੇ ਵਿੱਚ। ਤਾਂ ਉੱਥੇ ਮੋਬਾਇਲ ਸ਼ੋਪ 'ਤੇ ਉੱਥੇ ਕੀ ਹੋਇਆ ਵੀ ਇੱਕ ਕਸਟਮਰ ਆਉਂਦਾ, ਕਸਟਮਰ ਦੇ ਨਾਲ ਉਹਦਾ ਬੇਟਾ ਹੁੰਦਾ, ਮੇਰੇ ਖਿਆਲ ਹੋਊਗਾ ਉਹ ਤਕਰੀਬਨ ਦਸ ਗਿਆਰਾਂ ਸਾਲ ਦੇ ਕਰੀਬ ਹੋਊਗਾ, ਹੋਊਗਾ ਇੰਨੇ ਕੁ ਦਾ, ਗਿਆਰਾਂ ਦਾ ਲਾ ਲਓ, ਬਾਰਾਂ ਦਾ ਲਾ ਲਓ, ਹੈ ਨਾ, ਦਸ ਤੋਂ ਬਾਰਾਂ ਦੇ ਵਿੱਚ ਵਿੱਚ ਸੀਗਾ। ਤਾਂ ਉੱਥੇ ਇੱਕ ਸਾਹਮਣੇ ਐਲ ਈ ਡੀ ਲੱਗੀ ਸੀਗੀ, ਤਾਂ ਉਹ ਐਲ ਈ ਡੀ 'ਤੇ ਖਬਰਾਂ ਆ ਰਹੀ ਸੀਗੀ ਉਹਨੂੰ। ਇਹ ਗੱਲ ਹੈਗੀ ਆ ਭਾਈ ਆਪਣੀ ਜ਼ਿਆਦਾ ਕਿਸਾਨੀ ਮੁੱਦਾ ਬਾਹਲੀ ਜ਼ਿਆਦਾ ਭਖਿਆ ਜਦ ਪਹਿਲੀ ਵਾਰੀ ਧਰਨਾ ਲੱਗਿਆ ਇਹਨਾਂ ਦਾ, ਉਸ ਵੇਲੇ ਦੀ ਗੱਲ ਹੈ। ਤਾਂ ਖਬਰਾਂ ਆ ਰਹੀਆਂ ਸੀਗੀਆਂ ਪੰਜਾਬੀ ਦੇ ਵਿੱਚ, ਪੰਜਾਬੀ ਚੈਨਲ ਚੱਲ ਰਹੇ ਸੀਗੇ ਤਾਂ ਪੰਜਾਬੀ 'ਚ ਖਬਰਾਂ ਆ ਰਹੀਆਂ ਸੀਗੀਆਂ। ਤਾਂ ਕਿਤੇ ਨਾ ਕਿਤੇ ਉਹ ਇੱਕ ਜਣਾ ਉੱਥੋਂ ਬੋਲਦਾ ਮੁੰਡੇ ਨੂੰ, ਕਹਿੰਦੇ ਉਹ ਪੜ੍ਹ ਕੇ ਸੁਣਾ ਕੀ ਹੈ। ਫੋਨ ਆ ਗਿਆ ਜੀ ਵਿੱਚ, ਸੌਰੀ ਬਾਈ, ਫੋਨ ਆ ਗਿਆ ਸੀ ਵਿੱਚ ਘਰੋਂ। ਤਾਂ ਹੁਣ ਤੁਸੀਂ ਆਪ ਇੱਥੋਂ ਜਾ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਆਪਣੇ ਪੰਜਾਬ ਦੀ ਸਿੱਖਿਆ ਦਾ, ਆਪਣਾ ਪੰਜਾਬ ਕਿੰਨੀ ਕੁ ਤਰੱਕੀ ਕਰ ਰਿਹਾ, ਕਿੱਥੇ ਕੁ ਜਾ ਰਿਹਾ। ਹੂੰ ਹੁਣ ਨਸ਼ਾ ਵੇਚਣ ਵਾਲੇ ਤੇ ਤਾਂ ਭਾਈ ਬਲਡੋਜ਼ਰ ਚਲਾ ਤੇ, ਇਹਨਾਂ ਦਾ ਕੀ ਕਰੋਗੇ? ਇਹ ਲੀਗਲੀ ਤਰੀਕੇ ਨਾਲ ਪੰਜਾਬ ਨੂੰ ਖਤਮ ਕਰ ਰਹੇ ਨੇ ਮੈਨੂੰ ਲੱਗਦਾ। ਹੁਣ ਇਹਨਾਂ ਦਾ ਕੀ ਬਣੂ? ਹਾਂ ਸੱਚ, ਮੈਂ ਬੱਚੇ ਦੀ ਕਹਾਣੀ ਸੁਣਾ। ਤਾਂ ਬੱਚੇ ਨੂੰ ਯਾਰ ਕਿਹਾ ਗਿਆ ਵੀ ਭਾਈ ਤੂੰ ਉਹ ਪੜ੍ਹ ਕੇ ਸੁਣਾ ਜਿਹੜੀ ਲਾਈਨ ਲਿਖੀ ਹੋਈ ਹੈ। ਬੱਚੇ ਤੋਂ ਤੁਸੀਂ ਯਕੀਨ ਮੰਨਿਓ, ਸੱਚ ਜਾਣਿਓ, ਇੱਕ ਸ਼ਬਦ ਨਹੀਂ ਉਹਨੂੰ ਪੜ੍ਹਿਆ ਪੜ੍ਹਿਆ ਗਿਆ ਬੱਚੇ ਤੋਂ। ਕਹਿੰਦਾ ਇੰਗਲਿਸ਼ 'ਚ ਪੜ੍ਹਾ ਦਿਓ ਪਰ ਪੰਜਾਬੀ ਨਹੀਂ।
ਹਿੰਦੀ 'ਚ ਪੜ੍ਹਾ ਲਓ ਬੇਸ਼ੱਕ। ਹਾਂ ਸੱਚ ਇੱਕ ਗੱਲ ਹੋਰ ਲੈ, ਹੈ ਨੀ, ਅੰਗਰੇਜ਼ੀ ਦਾ ਅੰਗਰੇਜ਼ੀ ਚਲੋ ਠੀਕ ਹੈ, ਕਲਾਸਰੂਮ ਦੇ ਵਿੱਚ ਆਪਾਂ ਅੰਗਰੇਜ਼ੀ 'ਚ ਪੜ੍ਹਾ ਰਹੇ ਹਾਂ, ਠੀਕ ਹੈ, ਚਲੋ ਇਹ ਵੀ ਆਪਾਂ ਮੰਨ ਲਿਆ। ਤਾਂ ਪਤੰਦਰੋਂ ਜਦ ਆਪਸ ਦੇ ਵਿੱਚ ਬੱਚਿਆਂ ਨਾਲ, ਛੋਟੇ ਛੋਟਿਆਂ ਨਾਲ ਵੈਸੇ ਗੱਲਬਾਤ ਕਰ ਰਹੇ ਹਾਂ, ਉਦੋਂ ਤਾਂ ਪ- ਪੰਜਾਬੀ ਯੂਜ਼ ਕਰ ਲਓ। ਨਹੀਂ, ਉਸ ਵੇਲੇ ਵੀ ਹਿੰ ਹਿੰਦੀ ਯੂਜ਼ ਕਰਨੀ ਹੈ। ਚਲੋ ਕੁਛ ਕੁ ਵਰਡ ਹੋ ਜਾਂਦੇ ਨੇ ਆਪਣੇ ਯਾਰ, ਜਿੱਦਾਂ ਆਪਾਂ ਨੋਰਮਲ ਲਾਈਫ ਦੇ ਵਿੱਚ ਚਲੋ ਕਹਿ ਲਓ ਕਿ ਇੰਨੀ ਕੁ ਲੋੜ ਆਪਾਂ ਨੂੰ ਪੈਂਦੀ ਹੈ, ਠੀਕ ਹੈ, ਨੌਲੇਜ ਹੋਣੀ ਜ਼ਰੂਰੀ ਹੈ, ਹੈ ਨੀ। ਹੁਣ ਮੈਂ ਵੀ ਤਾਂ ਵਿੱਚ ਦੇਖੋ ਵਰਡ ਯੂਜ਼ ਕਰ ਰਿਹਾ ਹਾਂ, ਹੁਣ ਯੂਜ਼ ਕਰਿਆ, ਉਸ ਤੋਂ ਪਹਿਲਾਂ ਮੈਂ ਨੌਲੇਜ ਵਰਤਿਆ ਵੀ ਠੀਕ ਹੈ, ਆਪਾਂ ਨੂੰ ਥੋੜ੍ਹੀ ਬਹੁਤ ਆਉਣੀ ਚਾਹੀਦੀ ਹੈ, ਹੈ ਨੀ, ਜਿੰਨੀ ਕੁ ਆਪਾਂ ਨੂੰ ਲੋੜ ਹੈ ਉਨੀ ਕੁ ਆਉਣੀ ਚਾਹੀਦੀ ਹੈ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਪੰਜਾਬੀ ਨੂੰ ਜਮੀ ਖਤਮ ਹੀ ਕਰ ਦਿਓ, ਪੰਜਾਬੀ ਦਾ ਪੱਲੀਓ ਪਾ ਦਿਓ, ਪੰਜਾਬੀ 'ਤੇ ਮਿੱਟੀ ਪਾ ਦਿਓ ਜਮੀ ਇਹਨੂੰ, ਵੀ ਪੰਜਾਬੀ ਨਾਂ ਦੀ ਤਾਂ ਚੀਜ਼ ਹੈ ਹੀ ਨਹੀਂ। ਆਉਣ ਵਾਲੇ ਟਾਈਮ 'ਚ ਬਾਈ ਇਹੀ ਕੰਮ ਹੋਣ ਵਾਲਾ ਹੈ, ਪੰਜਾਬੀ ਜਮਾਂ ਸੱਤਿਆਨਾਸ਼ ਹੋ ਜੂਗਾ ਪੰਜਾਬ, ਪੰਜਾਬੀ ਦੀ ਚੀਜ਼ ਹੀ ਖਤਮ ਹੋ ਜੂ। ਕਿਉਂਕਿ ਜਿਹੜੇ ਭਾਈ ਆਪਣੇ ਅੱਗੇ ਜਵਾਕ ਚੱਲੇ ਹੈਗੇ ਨੇ, ਠੀਕ ਹੈ, ਉਹ ਨਾ ਉਹ ਤਾਂ ਹੁਣ ਪੜ੍ਹ ਜ਼ਿਆਦਾਤਰ ਤਾਂ ਮੈਨੂੰ ਐਂ ਲੱਗਦਾ, ਤੁਸੀਂ ਮੰਨ ਕੇ ਚੱਲੋ ਵੀ ਜੇ ਸੌ ਐਗਜੈਂਪਲ ਦੇ ਤੌਰ 'ਤੇ ਸੌ ਦੇ ਵਿੱਚੋਂ ਅੱਸੀ ਤੋਂ ਪਚਾਸੀ ਪਰਸੈਂਟ ਇਹ ਇੰਗਲਿਸ਼ ਮੀਡੀਅਮ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ। ਹੁਣ ਤੁਸੀਂ ਆਪ ਸੋਚ ਕੇ ਦੇਖ ਲਓ ਕਿ ਭਾਈ ਇਨ ਫਿਊਚਰ ਦੇ ਵਿੱਚ ਇਹ ਸੌ ਪਰਸੈਂਟ ਇੰਗਲਿਸ਼ ਮੀਡੀਅਮ ਦੇ ਵਿੱਚ ਹੀ ਪੜ੍ਹਨਗੇ, ਤਾਂ ਫਿਰ ਪੰਜਾਬੀ ਦਾ ਅਤੇ ਪੰਜਾਬ ਦਾ ਕੀ ਬਣੂਗਾ, ਕੀ ਬਣੂਗਾ ਭਾਈ? ਹੂੰ ਫਿਰ ਤਾਂ ਮੈਨੂੰ ਐਂ ਲੱਗਦਾ ਵੀ ਬੱਚ ਜਿਹੜੇ ਆਹ ਜਿਹੜੇ ਆਪਾਂ ਘਰੇ ਨੋਰਮਲ ਗਾਲਾਂ ਗੂਲਾਂ ਹੀ ਆਪਸ 'ਚ ਕੱਢਦੇ, ਉਹ ਵੀ ਅੰਗਰੇਜ਼ੀ 'ਚ ਹੀ ਕੱਢਿਆ ਕਰਨਗੇ, ਹੈਂ, ਕਿਉਂਕਿ ਪੰਜਾਬ ਦਾ ਤਾਂ ਕੰਮ ਖਤਮ ਠੱਪ ਹੋਈ ਪਿਆ, ਬੇੜਾ ਗਰਕ ਕਰ ਰੱਖਿਆ ਇਹ ਚੀਜ਼ਾਂ ਨੇ। ਪੰਜਾਬੀ ਜੇ ਤਾਂ ਆਪਾਂ ਜਾਗ ਜਾਂਗੇ, ਮਾੜਾ ਮੋਟਾ ਪੰਜਾਬੀ ਵੱਲ ਧਿਆਨ ਦੇ ਲਾਂਗੇ ਤਾਂ ਭਾਈ ਬਚ ਜੂਗੀ, ਨਹੀਂ ਤਾਂ ਮੈਂ ਦੋ ਤਿੰਨ ਜਗ੍ਹਾ 'ਤੇ ਮੈਨੇ ਇਹ ਚੀਜ਼ ਦੇਖ ਲਈ ਵੀ ਬੇੜਾ ਗਰਕ ਹੈ ਕੰਮ। ਚੱਲ ਜਿਹੜਾ ਬੰਦਾ ਬਾਹਰ ਰਹਿ ਕੇ ਆਇਆ, ਮੰਨ ਲਾ ਵੀ ਜਿੱਥੇ ਹਿੰਦੀ ਜੀ ਚੱਲਦੀ ਹੈ, ਉੱਥੇ ਤਾਂ ਆਪਾਂ ਮੰਨ ਲੈਂਦੇ ਹਾਂ। ਪਤੰਦਰੋਂ ਤੁਸੀਂ ਦਾੜੇ ਰੱਖੇ ਹੋਏ ਨੇ, ਹੈ ਨੀ, ਕੇਸ ਰੱਖ ਕੇਸ ਰੱਖੇ, ਦਾੜੀ ਕੇਸ ਰੱਖੀ ਹੋਈ ਹੈ ਅਤੇ ਸਿਰ 'ਤੇ ਪੱਗ ਬੰਨ ਪੱਗ ਬੰਨੀ ਹੋਈ ਹੈ, ਦਸਤਾਰ ਸਜਾਈ ਹੋਈ ਹੈ। ਗੁਰੂ ਗੁਰੂਆਂ ਨੇ ਆਪਾਂ ਨੂੰ ਪੰਜਾਬੀ ਬਖਸ਼ੀ ਹੋਈ ਹੈ, ਗੁਰੂਆਂ ਦੀ ਦੇਣ ਹੈ ਆਪਣੀ ਇਹ। ਪੰਜਾਬ ਆਪਣੀ ਸਾਰੀ ਗੁਰੂਆਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ। ਕਮ ਸੇ ਕਮ ਇਹਦੀ ਤਾਂ ਲਿਹਾਜ਼ ਕਰ ਲਿਆ ਕਰੋ। ਹੂੰ ਉਹ ਬੰਦੇ ਵੀ ਯਾਰ ਹਿੰਦੀ, ਕਿਆ ਕਰ ਰਹੇ ਹੋ ਬੱਚਾ, ਕੈਸੇ ਹੋ ਯਾਰ, ਕਿਆ ਬਾਤ ਹੈ।
ਹੂੰ ਹੁਣ ਤੁਸੀਂ ਇਹ ਚੱਲ ਕਦੇ ਹਿੰਦੀ, ਜਿਹੜੇ ਆਪਣੇ ਮੰਨ ਲਾ ਬਾਹਰੋਂ ਪ੍ਰਵਾਸੀ ਆਉਂਦੇ ਨੇ, ਆ ਯੂ ਪੀ ਐਮ ਪੀ ਵਾਲੇ ਜਾਂ ਬਿਹਾਰ ਵਾਲੇ, ਤੁਸੀਂ ਇਹ ਕਦੇ ਉੱਥੇ ਜਾ ਕੇ ਦੇਖੇ ਨਹੀਂ ਵੀ ਇਹ ਪੰਜਾਬੀ 'ਚ ਗੱਲ ਕਰ ਰਹੇ ਨੇ ਆਪਸ ਦੇ ਵਿੱਚ? ਉਹ ਆਪਣੀ ਲੈਂਗੁਏਜ ਵਰਤਦੇ ਨੇ। ਫਿਰ ਆਪਾਂ ਨੂੰ ਪਤਾ ਨਹੀਂ ਪੰਜਾਬੀ ਨੂੰ ਇਹ ਕੀ ਭੂਤ ਚੜ੍ਹਿਆ ਹੋਇਆ ਵੀ ਆਪਾਂ ਉਹਨਾਂ ਦੀ ਲੈਂਗੁਏਜ ਵਰਤ ਰਹੇ ਹਾਂ। ਉਹ ਤਾਂ ਪ੍ਰਵਾਸੀ ਪ੍ਰਵਾਸੀ ਲਾਈ ਰੱਖੀ ਹੈ, ਹੈਂ। ਉਹ ਤਾਂ ਆਪਾਂ ਪ੍ਰਵਾਸੀ ਪ੍ਰਵਾਸੀ, ਉਹ ਜਿਹੜੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਪੰਜਾਬੀ ਨੂੰ ਪ੍ਰਵਾਸੀ ਬਣਾਉਣ ਦਾ ਕੰਮ ਚੱਲ ਰਿਹਾ, ਉਹ ਤਾਂ ਆਹ ਅਦਾਰਿਆਂ 'ਚ ਚੱਲ ਰਿਹਾ, ਉਹ ਤਾਂ ਆਪਾਂ ਆਪ ਕਰ ਰਹੇ ਹਾਂ। ਹੂੰ ਉਹ ਤਾਂ ਆਪਣੀ ਮਿਹਨਤ ਮਜ਼ਦੂਰੀ ਕਰਦੇ ਨੇ, ਕੰਮ ਕਰਦੇ ਨੇ, ਖਾਂਦੇ ਨੇ, ਪੀਂਦੇ ਨੇ, ਉਹ ਤਾਂ ਚਲੋ ਇੱਕ ਅਲੱਗ ਮੈਟਰ ਹੈ ਉਹਨਾਂ ਦਾ ਤਾਂ। ਹੂੰ ਜਿਹੜਾ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਪੰਜਾਬੀ ਹੀ ਆਪਣੇ ਬੱਚਿਆਂ ਨੂੰ ਪ੍ਰਵਾਸੀ ਉਹ ਬਣਾ ਰਹੇ ਹਾਂ ਇੱਕ ਤਰ੍ਹਾਂ ਦੇ, ਹੋਰ ਕੀ ਹੈ। ਉਹਨਾਂ ਨੂੰ ਆਹ ਦੋ ਲੈਂਗੁਏਜ ਤੱਕ, ਮੇਨ ਦੋ ਲੈਂਗੁਏਜ ਮੁੱਢ ਬਣਾ ਰੱਖੇ ਨੇ ਆਪਾਂ ਨੇ, ਹਿੰਦੀ, ਇੰਗਲਿਸ਼। ਹੂੰ ਪ੍ਰਵਾਸੀ ਉਹ ਨੇ। ਤੁਸੀਂ ਅੰਗਰੇਜ਼ਾਂ ਨੂੰ ਦੇਖਿਆ ਹੋਊਗਾ ਉੱਥੇ ਜਾਂ ਅਮਰੀਕਾ ਵਾਲਿਆਂ ਨੂੰ ਦੇਖਿਆ ਹੋਊ, ਅਮਰੀਕਾ 'ਚ ਪੰਜਾਬੀ ਬੋਲਦੇ ਨੇ। ਬਿਹਾਰ ਵਾਲਿਆਂ ਨੂੰ ਦੇਖਿਆ, ਉਹ ਬਿਹਾਰ 'ਚ ਪੰਜਾਬੀ ਬੋਲ ਰਹੇ ਨੇ। ਸਾਊਥ ਵਾਲਿਆਂ ਨੂੰ ਦੇਖਿਆ, ਜਿਹੜੇ ਮਤਲਬ ਸਾਊਥ ਏਰੀਆ ਵੀ ਉਹ ਸਾਊਥ ਵਾਲੇ ਪੰਜਾਬੀ ਬੋਲ ਰਹੇ ਨੇ। ਪਰ ਤੁਸੀਂ ਪੰਜਾਬ 'ਚ ਆ ਕੇ ਦੇਖੋ, ਇਹ ਉਹਨਾਂ ਦੀ ਭਾਸ਼ਾ 'ਚ ਬੋਲਣਗੇ, ਇਹ ਅੰਗਰੇਜ਼ੀ ਬੋਲਣਗੇ। ਹੈਂ, ਚੱਲ ਕੁਛ ਕੁ ਵਰਡ ਆਪਾਂ ਮੰਨ ਲਓ ਵੀ ਜ਼ਰੂਰੀ ਹੈ ਇੰਨੀ ਕੁ ਚੱਲ। ਹੂੰ ਇਹ ਆਪਸ 'ਚ ਗੱਲ ਕਰਨਗੇ ਹਿੰਦੀ, ਇਹ ਪਤੰਦਰ ਹਿੰਦੀ ਸਿਖਾਉਂਦੇ ਨੇ, ਹੱਦ ਹੋ ਗਈ ਯਾਰ। ਤਾਂ ਮੈਂ ਤਾਂ ਸਮ- ਜਿਹੜੀ ਸਮੇਂ ਦੀ ਸਰਕਾਰ ਆ ਭਾਈ, ਉਹਨੂੰ ਕਹਿਣਾ ਚਾਹਾਂਗੇ ਕਿ ਇਸ ਵੱਲ ਵੀ ਥੋੜ੍ਹਾ ਜਿਹਾ ਨਿਗਾਹ ਮਾਰੋ, ਹੈ ਨਾ। ਆਪਣੀ ਕੋਈ ਇੱਦਾਂ ਦਾ ਠੋਸ ਕਦਮ ਲੈ ਕੇ ਆਓ ਜਿੱਥੋਂ ਜਿਹੜੀ ਆਪਣੀ ਪੰਜਾਬੀ ਹੈ, ਪੰਜਾਬੀਅਤ ਹੈ, ਇਹ ਬਚੀ ਰਹੇ, ਇਕੱਲੇ ਨਸ਼ੇ ਇਹ ਬਚੀ ਰਹੇ ਅਤੇ ਆਪਾਂ ਪ੍ਰਵਾਸੀ ਹੋਣ ਤੋਂ ਆਪਣੇ ਪੰਜਾਬ ਨੂੰ ਪ੍ਰਵਾਸੀਆਂ ਤੋਂ ਬਚਾ ਲਈਏ। ਉਹ ਪ੍ਰਵਾਸੀਆਂ ਤੋਂ ਨਹੀਂ ਜਿਹੜੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਨੂੰ ਪ੍ਰਵਾਸੀ ਬਣਾ ਰਹੇ ਨੇ, ਉਹਨਾਂ ਤੋਂ ਆਪਣੇ ਪੰਜਾਬ ਨੂੰ ਬਚਾ ਲਈਏ। ਇੱਥੇ ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਵੀ ਮੈਂ ਤਾਂ ਕਰਕੇ ਕੋਈ ਉਹ ਕਰ ਰਿਹਾ। ਮੈਂ ਮੈਂ ਤਾਂ ਆਪਾਂ ਸਿਰਫ ਪੰਜਾਬੀ ਬੋਲੀ ਨੂੰ ਪਿਆਰ ਕਰਦੇ ਹਾਂ, ਆਪਣੇ ਪੰਜਾਬ ਨੂੰ ਪਿਆਰ ਕਰਦੇ ਹਾਂ, ਆਪਣੇ ਗੁਰੂਆਂ ਨਾਲ ਜੁੜੇ ਹੋਏ ਹਾਂ। ਗੁਰਮੁਖੀ ਲਿਪੀ ਹੈ ਜਿਹੜੀ ਆਪਣੇ ਗੁਰੂਆਂ ਦੀ ਬਖਸ਼ ਹੈ, ਉਹਨਾਂ ਨਾਲ ਜੁੜੇ ਹੋਏ ਹਾਂ, ਤਾਂ ਕਰਕੇ ਥੋੜ੍ਹਾ ਝਟਕਾ ਤਾਂ ਲੱਗਦੀ ਹੈ ਯਾਰ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਜਾਂ ਹਿੰਦੀ ਨਹੀਂ ਆਉਂਦੀ। ਆਪਣੇ ਜੋਗੀ ਅੰਗਰੇਜ਼ੀ ਵੀ ਆਉਂਦੀ ਆ, ਫਿਰ ਆਪਾਂ ਹੀ ਕੰਮ ਸ- ਡੰਗ ਸਾਰਨ ਜੋਗੀ ਹੈ ਨਾ, ਅਤੇ ਵਧੀਆ ਪੜ੍ਹ ਲਿਖ ਵੀ ਲੈਂਦੇ ਹਾਂ ਅਤੇ ਬੋਲ ਵੀ ਲਵਾਂਗੇ, ਕੋਈ ਉਹ ਨਹੀਂ ਹੈਗੀ, ਕੋਈ ਖਾਸ ਮੈਟਰ ਨਹੀਂ ਹੈਗਾ, ਠੀਕ ਹੈ। ਅਤੇ ਹਿੰਦੀ ਵੀ ਬੋਲ ਲਾਂਗੇ, ਪੜ੍ਹ ਵੀ ਲੈਂਦੇ ਹਾਂ, ਸਭ ਕੁਛ ਓਕੇ ਹੈ। ਅਤੇ ਗੱਲ ਤਾਂ ਪੰਜਾਬੀ ਦੀ ਹੈ।
ਹੈ ਨੀ। ਹੁਣ ਤੁਸੀਂ, ਮੈਂ ਇੱਕ ਦਿਨ ਉਹਦਾ ਇੰਟਰਵਿਊ ਸੁਣ ਰਿਹਾ ਸੀ, ਜਿਹੜਾ ਭਾਈ ਆਪਣਾ ਆ ਸੁੱਖਾ ਕਾਹਲਵਾਂ ਵਾਲਾ ਫਿਲਮ ਨਹੀਂ ਆਈ ਸੀ ਪਿੱਛੇ, ਉਹ 'ਚ ਰੋਲ ਸੁੱਖੇ ਕਾਹਲਵਾਂ ਵਾਲਾ ਰੋਲ ਕਰਿਆ ਜਿਹੜੇ ਮੁੰਡੇ ਨੇ, ਹਨਾ, ਉਹਦੀ ਸੋਚ ਵੀ ਮੈਨੂੰ ਬੜੀ ਵਧੀਆ ਲੱਗੀ। ਉਹ ਕਹਿੰਦਾ ਯਾਰ ਹੱਦ ਹੋ ਗਈ ਆਪਣੇ ਉਰੇ ਜਿਹੜੀਆਂ ਪੰਜਾਬੀ ਫਿਲਮਾਂ ਨੇ, ਹੁਣ ਜਿਹੜੀ ਪੁਸ਼ਪਾ ਫਿਲਮ ਸੀਗੀ ਉਹ ਸਾਊਥ ਇੰਡੀਅਨ ਸੀਗੀ, ਹੈ ਨੀ, ਤੇ ਆਪਣੇ ਪੰਜਾਬ ਮੈਨੂੰ ਐਂ ਲੱਗਦਾ ਕਹਿੰਦੇ ਵੀ ਉਹ ਸਾਊਥ ਦੇ ਵਿੱਚ ਤਾਂ ਜਿਹੜੀ ਦੇਖੀ ਗਈ ਦੇਖੀ ਗਈ, ਪੰਜਾਬ ਦੇ ਵਿੱਚ ਸਭ ਤੋਂ ਵੱਧ ਦੇਖੀ ਗਈ ਉਹ ਫਿਲਮ। ਬਹੁਤ ਜ਼ਿਆਦਾ ਬਿਜ਼ਨਸ ਕਰਿਆ ਉਸ ਫਿਲਮ ਨੇ, ਜਿੰਨਾ ਲੱਗਿਆ ਸੀ ਉਹ ਤੋਂ ਕਈ ਗੁਣਾ ਵੱਧ ਬਿਜ਼ਨਸ ਕਰ ਗਈ, ਹੈ ਨੀ, ਜਿਹਦੇ ਵਿੱਚ ਪੰਜਾਬ ਦਾ ਵੱਧ ਚੜ੍ਹ ਕੇ ਹਿੱਸਾ ਲਿਆ ਪੰਜਾਬ ਵਾਲਿਆਂ ਨੇ। ਉਹ ਪੰਜਾਬ ਵਾਲਿਆਂ ਨੂੰ ਮੈਂ ਕਹਿਣਾ ਹੀ ਚਾਹੂੰਗਾ ਯਾਰ, ਤੁਸੀਂ ਆਪਣੀ ਪੰਜਾਬੀ ਸਿਨੇਮੇ ਨੂੰ ਜੇ ਉਹਨੂੰ ਮਾੜੀ ਮੋਟੀ ਸਪੋਰਟ ਕਰੋਗੇ, ਤੁਸੀਂ ਕਹਿੰਦੇ ਵਧੀਆ ਨਹੀਂ ਲੈ ਕੇ ਆਉਂਦੇ ਫਿਲਮਾਂ ਇੱਦਾਂ, ਉਹ ਵਧੀਆ ਕਿੱਥੋਂ ਲੈ ਕੇ ਆਉਣਗੇ ਜੇ ਤੁਸੀਂ ਸਪੋਰਟ ਹੀ ਨਹੀਂ ਕਰਦੇ? ਜਿਹੜੀ ਕੋਈ ਫਿਲਮ ਵਧੀਆ ਆਉਂਦੀ ਹੈ ਉਹਨੂੰ ਤੁਸੀਂ ਲੱਤ ਮਾਰਦੇ ਹੋ। ਉਹਦੀ ਜਗ੍ਹਾ ਕੋਈ ਜਾ ਕੇ ਜਾਂ ਤਾਂ ਹਾਲੀਵੁੱਡ ਫਿਲਮ ਦੇਖਣੀ ਹੁੰਦੀ ਸੀ ਜਾਂ ਬਾਲੀਵੁੱਡ ਫਿਲਮ ਦੇਖਣੀ ਹੁੰਦੀ, ਸਾਊਥ ਇੰਡੀਅਨ ਦੇਖ ਲੈਂਦੇ ਹੋ। ਉਹ ਫਿਲਮ ਇੱਦਾਂ ਦੀ ਫਿਲਮਾਂ ਨੂੰ ਚਲੋ ਠੀਕ ਹੈ ਯਾਰ, ਇੰਟਰਟੇ ਆਪਾਂ ਮੰਨਦੇ ਹਾਂ ਵੀ ਇੰਟਰਟੇਨਮੈਂਟ ਦੇ ਸਾਧਨ ਨੇ ਇਹ ਚੀਜ਼ ਠੀਕ ਹੈ, ਪਰ ਇੰਟਰਟੇਨਮੈਂਟ ਦੇ ਚੱਕਰ ਦੇ ਵਿੱਚ ਤੁਸੀਂ ਆਪਣੇ ਪੰਜਾਬ ਦਾ ਬੇੜਾ ਗਰਕ ਵੀ ਤਾਂ ਕਰੀ ਜਾਂਦੇ ਹੋ ਇਸ ਹਿਸਾਬ ਨਾਲ। ਇਹ ਵੀ ਤਾਂ ਸੋਚਣਾ ਪਊ ਆਪਾਂ ਨੂੰ, ਹੈਂ। ਆਪਣੇ ਪੰਜਾਬ ਦਾ ਵੀ ਤਾਂ ਬੇੜਾ ਗਰਕ ਹੋ ਰਿਹਾ ਇੰਟਰਟੇਨਮੈਂਟ ਦੇ ਚੱਕਰ ਦੇ। ਜੇ ਆਪਾਂ ਆਪਣੇ ਪੰਜਾਬੀ ਫਿਲਮਾਂ ਨੂੰ ਦੇਖਾਂਗੇ, ਇਹਨਾਂ ਨੂੰ ਸਪੋਰਟ ਕਰਾਂਗੇ, ਫੇਰ ਕਿਤੇ ਜਾ ਕੇ ਇਹਨਾਂ ਕੋਲੇ ਪੈਸਾ ਵੀ ਉਹ ਇਹਨਾਂ ਦਾ ਹੌਸਲਾ ਵੀ ਵਧੂ ਯਾਰ ਇੱਦਾਂ ਦੀਆਂ ਫਿਲਮਾਂ ਬਣਾਉਣ ਦਾ। ਹੂੰ ਫੇਰ ਉਹੀ ਫਿਰ ਤੁਸੀਂ ਕਹਿੰਦੇ ਵੀ ਗੰਦ ਪਾਉਂਦੇ ਨੇ, ਵੀ ਗੰਦ ਯਾਰ ਬੰਦਾ ਮਜਬੂਰ ਹੋ ਜਾਂਦਾ ਗੰਦ ਪਾਉਣ 'ਤੇ, ਕਿਸੇ ਦਾ ਜੀਅ ਨਹੀਂ ਕਰਦਾ ਹੈਗਾ ਗੰਦ ਪਾਉਣ ਨੂੰ ਜਾਂ ਇੱਦਾਂ ਦੇ ਗੀਤ ਲੈ ਕੇ ਆਉਣ ਨੂੰ। ਹੂੰ ਤਾਂ ਹੁਣ ਬਹੁਤ ਸਾਰੇ ਲੋਕ ਨੇ, ਜਿੱਦਾਂ ਕਿ ਆਪਾਂ ਮੰਨ ਲਓ ਕਿ ਸਰਤਾਜ ਵਰਗੇ ਸਿੰਗਰ ਹੋਏ ਨੇ, ਠੀਕ ਹੈ, ਬਹੁਤ ਵਧੀਆ ਸਿੰਗਰ ਨੇ ਨਹੀਂ, ਪਰ ਤੁਸੀਂ ਬਹੁਤ ਘੱਟ ਯੂਥ ਹੋਊਗਾ ਜਿਹੜਾ ਉਹਨਾਂ ਨੂੰ ਸੁਣਨ ਆਊਗਾ। ਆਉਂਦੇ ਤਾਂ ਹੈਗੇ ਨੇ ਵੈਸੇ, ਫੈਨ ਫੋਲੋਇੰਗ ਉਹਨਾਂ ਦੀ ਬਹੁਤ ਵਧੀਆ, ਬੈਸਟ ਨੇ ਸਿੰਗਰ ਨੇ, ਮੇਰੇ ਹਿਸਾਬ ਨਾਲ ਤਾਂ ਬੈਸਟ ਨੇ, ਆਏ ਓਕੇ ਨੇ, ਹੈ ਨੀ। ਪਰ ਮੇਰਾ ਬਾਕੀ ਨਾਲ ਵੀ ਕੋਈ ਉਹ ਨਹੀਂ ਹੈਗਾ, ਕੋਈ ਬੈਰ ਵਿਰੋਧ ਨਹੀਂ ਹੈਗਾ। ਆਪਾਂ ਤਾਂ ਕਹਿੰਦੇ ਵੀ ਚਲੋ ਇੰਟਰਟੇਨਮੈਂਟ ਆ, ਸਾਰੇ ਸੁਣੋ ਚੰਗੇ, ਪਰ ਗੱਲ ਇਹ ਕਰ ਰਹੇ ਹਾਂ ਵੀ ਬਹੁਤ ਸਾਰੇ ਯੂਥਾਂ ਨੂੰ ਮੁੰਡੇ ਖੁੰਡਿਆਂ ਦੇ ਮੂੰਹ 'ਚੋਂ ਮੈਂ ਸੁਣਿਆ ਯਾਰ, ਕਹਿੰਦੇ ਤਾਂ ਸਤਸੰਗ ਵਾਲਾ ਕੰਮ ਹੋ ਜਾਂਦਾ। ਜਦ ਕਿ ਉਹਨਾਂ ਦੇ ਗੀਤ ਇੱਦਾਂ ਦੇ ਨੇ ਜਿਹੜੇ ਰੂਹ ਨੂੰ ਸਕੂਨ ਦਿੰਦੇ ਨੇ, ਬਿਲਕੁਲ ਐ ਕੱਲੀ ਕੱਲੀ ਗੱਲ ਬਹੁਤ ਵਧੀਆ ਹੁੰਦੀ ਹੈ, ਘਰ ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਹੁੰਦੇ ਨੇ, ਪਰ ਉਹ ਚੀਜ਼ਾਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ, ਆਪਾਂ ਇੱਦਾਂ ਦੇ ਬੰਦੇ ਨੂੰ ਸਪੋਰਟ ਨਹੀਂ ਕਰਦੇ ਹੈਗੇ। ਹੂੰ ਚਲੋ ਤਾਂ ਹੁਣ ਵਧੀਆ ਲੈਵਲ 'ਤੇ ਨੇ, ਠੀਕ ਨੇ, ਕੋਈ ਨਵਾਂ ਬੰਦਾ ਉੱਠ ਰਿਹਾ, ਕੋਈ ਇੱਦਾਂ ਦਾ Song ਲੈ ਕੇ ਆ ਰਿਹਾ, ਆਪਾਂ ਉਹਦਾ ਬੇੜਾ ਗਰਕ ਕਰਦੇ ਨੇ, ਆਪਾਂ ਸੰਗੀਤ ਹੀ ਨਹੀਂ ਦੇਖਦੇ ਨਾ ਸੁਣਦੇ, ਹੈ ਨਾ, ਉਹ ਦੁਬਾਰੇ ਉਹਦੀ ਹਿੰਮਤ ਹੀ ਨਹੀਂ ਪੈਂਦੀ ਹੈਗੀ ਵੀ ਉਹ ਚੱਜ ਦਾ ਗੀਤ ਕਰਦੇ।
ਫਿਰ ਉਹ ਲੈ ਕੇ ਆਉਂਦਾ, ਕਿਸੇ ਦੀ ਲੱਤ ਫੜਦਾ, ਕਿਸੇ ਦੀ ਬਾਂਹ ਫੜਦਾ, ਪਵਾਉਂਦਾ ਉਹਦੇ ਨਾਲ ਗੀਤ ਨਚਾਉਂਦਾ ਲਵੇ ਲਿਆ ਕੇ ਵੀਡੀਓ ਦੇ ਵਿੱਚ, ਗੀਤ ਹਿੱਟ, ਹੈਨੀ। ਤਾਂ ਮੇਰੇ ਭਾਈ ਪੰਜਾਬ ਨੂੰ ਬਚਾ ਲਓ, ਪੰਜਾਬੀਅਤ ਨੂੰ ਬਚਾ ਲਓ, ਜਿਹੜੇ ਪਿਆਰ ਕਰਨ ਵਾਲੇ ਹੋ ਪੰਜਾਬ ਨੂੰ, ਹੈ ਨਾ। ਸੋ ਇਹ ਪ੍ਰਵਾਸੀ ਨਾ ਬਣੋ, ਨਾ ਆਪਣੇ ਬੱਚਿਆਂ ਨੂੰ ਪ੍ਰਵਾਸੀ ਬਣਾਓ, ਗੌਰ ਕਰੋ ਇਹਨਾਂ ਚੀਜ਼ਾਂ ਵੱਲ, ਠੀਕ ਹੈ ਜੀ। ਅਤੇ ਟਾਈਮ ਵੀ ਭਾਈ ਮੇਰੇ ਖਿਆਲ ਬਹੁਤ ਹੁੰਦਾ ਜਾ ਰਿਹਾ, ਅੱਗੇ ਸਮਾਂ ਵੀ ਘੱਟ ਇਜਾਜ਼ਤ ਦੇ ਰਿਹਾ। ਹਾਂ ਹਾਂ ਹਾਂ। ਹੋਰ ਸੁਣਾਓ ਜੀ, ਕਿੱਦਾਂ ਗੱਲਬਾਤ, ਵਧੀਆ? ਯਾਰ ਮੈਨੂੰ ਤਾਂ ਬੜਾ ਦੁੱਖ ਜਿਹਾ ਲੱਗਦਾ ਇਹ ਚੀਜ਼ਾਂ ਦੇਖ ਕੇ, ਯਾਰ ਹੱਦ ਹੋ ਗਈ। ਆਪਾਂ ਪੰਜਾਬ 'ਚ ਰਹਿ ਕੇ ਆਪਾਂ ਦੂਜੇ ਲੋਕਾਂ ਦੀ ਭਾਸ਼ਾ ਬੋਲੀਏ ਨਾ ਯਾਰ, ਕਿ ਉਹ ਲੋਕ ਕਦੇ ਇੱਕ ਹੋਰ ਦੇਖ ਲਓ ਤੁਸੀਂ, ਬਾਕੀ ਤਾਂ ਚੱਲ ਦੇਖੀ ਜਾਊਗੀ। ਤੁਸੀਂ ਆਹ ਜਿੰਨੇ ਵੀ ਫੂਡ ਵਾਲੇ ਕੈਫੇ ਨੇ, ਇਹਨੀ ਫਾਸਟ ਫੂਡ ਦੇ ਕੈਫੇ, ਇਹਨਾਂ ਦੇ ਨਾਮ ਦੇਖਿਓ ਤੁਸੀਂ, ਹੈ ਨੀ। ਚੱਲ ਠੀਕ ਹੈ, ਮੰਨਦੇ ਹਾਂ ਵੀ ਜਿਹੜੇ ਉਹ ਖਾਣੇ ਨੇ ਆਹ ਪੀਜ਼ਾ, ਬਰਗਰ, ਹੋਰ ਐਰਾ ਵਗੈਰਾ ਚੀਜ਼ਾਂ, ਇਹ ਬਾਹਰਲੀਆਂ ਨੇ, ਹੈ ਨੀ। ਤਾਂ ਕਮ ਸੇ ਕਮ ਨਾਮ ਤਾਂ ਆਪਣੇ ਨਾਮ 'ਤੇ ਦੇ ਲਓ, ਨਾਮ ਤਾਂ ਆਪਣੇ ਰੱਖ ਲਓ। ਸੌਰੀ ਬਾਈ, ਕਾਲ ਆ ਗਈ ਵਿੱਚ ਦੀ, ਕਰਦੇ ਹਾਂ ਗੱਲਬਾਤ ਆਪਾਂ। ਤਾਂ ਆਪਾਂ ਮੇਨ ਇੱਥੇ ਕਹਿਣ ਦਾ ਇਹ ਕਾਰਨ ਵੀ ਨਹੀਂ ਹੈਗਾ ਵੀ ਬੱਚਿਆਂ ਨੂੰ ਪੜ੍ਹਾਓ ਨਾ ਜਾਂ ਉਹਨਾਂ ਨੂੰ ਅੰਗਰੇਜ਼ੀ ਦਾ ਜਮੀ ਨਾਤਾ ਹੀ ਤੋੜ ਦਿਓ, ਹਿੰਦੀ ਤੋਂ ਨਾਤੇ ਤੋੜ ਦਿਓ, ਨਾ। ਜਿੰਨੀ ਕੁ ਆਪਾਂ ਨੂੰ ਲੋੜ ਹੈ, ਠੀਕ ਹੈ, ਉਨੀ ਕੁ ਆਪਾਂ ਉਹਨਾਂ ਨੂੰ ਪੜ੍ਹਾਓ, ਸਟੱਡੀ ਕਰਾਓ, ਠੀਕ ਹੈ। ਪਰ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਉਹਦੇ ਦਿਮਾਗ 'ਚੋਂ ਕੋਈ ਚੀਜ਼ ਕੱਢ ਏ ਦਿਓ ਵੀ ਪੰਜਾਬੀ ਨਾਂ ਦੀ ਤਾਂ ਚੀਜ਼ ਹੀ ਨਹੀਂ ਹੈਗੀ, ਹੈ ਨੀ। ਆਉ ਹੁਣ ਤਾਂ ਇਹ ਭਾਸ਼ਾ ਬਣੀ ਹੈ ਜਿਹੜੀ, ਇਹਨੂੰ ਖਤਮ ਇਹ ਖਤਮ ਹੋ ਰਹੀ ਹੈ, ਪਰ ਆਉਣ ਵਾਲੇ ਟਾਈਮ 'ਚ ਪੰਜਾਬ ਹੀ ਖਤਮ ਹੋ ਜੂਗਾ, ਜਿਹੜੇ ਹਾਲਾਤ ਅੱਜ ਕੱਲ੍ਹ ਚੱਲ ਰਹੇ ਨੇ, ਹੈ ਨੀ। ਇੱਕ ਤਾਂ ਪ੍ਰਵਾਸੀਆਂ ਦਾ ਆਪਣੇ ਪਹਿਲਾਂ ਹੀ ਉਹ ਹੋ ਰਿਹਾ, ਤਾਮਾ ਝਾਮਾ ਵਧਿਆ ਪਿਆ, ਪ੍ਰਵਾਸੀ ਪ੍ਰਵਾਸੀ ਹੋਈ ਪਈ ਹੈ। ਦੂਜੇ ਪਾਸੇ ਜਿਹੜੇ ਆਪਾਂ ਪੰਜਾਬ ਦੇ ਵਿੱਚ ਲੋਕਲ ਬੰਦੇ, ਜਿਹੜੇ ਪੰਜਾਬ ਦੇ ਜੰਮੇ ਪਲੇ ਆ, ਪੰਜਾਬ ਦਾ ਖਾ ਰਹੇ ਆ, ਆਪਾਂ ਊਂ ਆਪਣੇ ਆਪ ਨੂੰ ਕਨਵਰਟ ਕਰਦੇ ਜਾ ਰਹੇ ਹਾਂ ਪ੍ਰਵਾਸੀਆਂ 'ਚ। ਪੰਜਾਬੀ ਹੋ ਗਈ ਪ੍ਰਵਾਸੀ। ਹੁਣ ਇੱਥੇ ਪ੍ਰਵਾਸੀ ਆ ਰਹੇ ਨੇ, ਤੁਸੀਂ ਪੰਜਾਬ ਪ੍ਰਵਾਸੀ ਦੇਖੇ ਨੇ ਤੁਸੀਂ? ਉਹ ਤੁਹਾਡੀ ਪੰਜਾਬ ਭਾਸ਼ਾ ਬੋਲਦੇ ਨੇ, ਪੰਜਾਬੀ ਭਾਸ਼ਾ? ਨਹੀਂ ਦੇਖੇ ਹੋਣੇ, ਨਾ ਬੋਲਦੇ ਨੇ। ਅਗਲਾ ਆਪਣੀ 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 ਭਾਸ਼ਾ ਬੋਲਦੇ ਨੇ ਸਾਰੇ। ਸਾਰੇ ਆਪਣੇ ਆਪਣੀ ਭਾਸ਼ਾ ਨੂੰ ਬਹੁਤ ਪਿਆਰ ਕਰਦੇ ਨੇ, ਇੱਕ ਆਪਣੇ ਪੰਜਾਬੀਆਂ ਨੂੰ ਛੱਡ ਕੇ। ਇੱਕ ਆਪਾਂ ਪੰਜਾਬੀ ਆ ਜਿਹੜੇ ਦੂਜਿਆਂ ਦੇ ਕਾਪੀ ਕਰਨ ਤੇ ਲੱਗੇ ਹੋਏ ਆ। ਆਪਾਂ ਆਪਣਾ ਆਪਣੀ ਚੀਜ਼ ਤਾਂ ਆਪਾਂ ਆਪਣਾ ਬ੍ਰਾਂਡ ਨੂੰ ਤਾਂ ਆਪਾਂ ਮਸ਼ਹੂਰ ਕਰਕੇ ਰਾਜੀ ਨਹੀਂ ਹੈਗੇ। ਆਪਾਂ ਤਾਂ ਕਾਪੀ ਕਰਨੇ ਗਿਝੇ ਹੋਏ ਆ, ਨਕਲ ਕਰਨੇ ਗਿਝੇ ਹੋਏ ਆ ਆਪਾਂ, ਹਨੀ। ਪਹਿਲਾਂ ਅੰਗਰੇਜ਼ਾਂ ਦੀ ਨਕਲ ਉਹ ਕਰਦੇ ਰਹੇ, ਆਹ ਵੈਸਟਰਨ ਦੇ ਉਹਦੇ ਕੱਪੜੇ ਕੱਪੜੇ ਆਪਾਂ ਅੰਗਰੇਜ਼ਾਂ ਵਾਲੇ ਪਾ ਰਹੇ ਹਾਂ, ਠੀਕ ਹੈ ਜੀ। ਅਤੇ ਬੋਲੀ ਹੈ ਜਿਹੜੀ ਆਪਣੀ, ਅੰਗਰੇਜ਼ੀ 'ਚ ਕਹਿ ਲਓ ਲੈਂਗੁਏਜ ਜਾਂ ਹਿੰਦੀ 'ਚ ਕਹਿ ਲਓ ਭਾਸ਼ਾ, ਇਹ ਆਪਾਂ ਉਹਨਾਂ ਵਾਲੀ, ਇਹ ਆਪਾਂ ਇਹਨਾਂ ਦੀ ਜ਼ਿਆਦਾਤਰ ਇਹਨਾਂ ਦੀ ਅਪਣਾ ਰਹੇ ਹਾਂ, ਪ੍ਰਵਾਸੀਆਂ ਵਾਲੀ, ਜਿਨ੍ਹਾਂ ਨੂੰ ਤੁਸੀਂ ਪੰਜਾਬ ਤੋਂ ਭਜਾਉਣ ਨੂੰ ਫਿਰਦੇ ਹੋ, ਪਿੰਡਾਂ ਦੇ ਵਿੱਚ ਨੋਟਿਸ ਜਾਰੀ ਕਰਨ ਲੱਗ ਰਹੇ ਹੋ। ਇਹਨਾਂ ਵੱਲ ਜਿਹੜੇ ਪਿੰਡ 'ਚ ਤੁਹਾਡੇ, ਜਿਹੜੇ ਘਰਾਂ 'ਚ ਬੈਠੇ ਤੁਹਾਡੇ ਪ੍ਰਵਾਸੀ ਬਣ ਰਹੇ ਨੇ, ਪੰਜਾਬੀ ਤੋਂ ਪੰਜਾਬੀ ਤੋਂ ਪ੍ਰਵਾਸੀ ਬਣ ਰਹੇ ਨੇ, ਉਹਨਾਂ ਦਾ ਉਹਨਾਂ ਦਾ ਕੀ ਕਰੋਗੇ? ਇਹਨਾਂ ਨੂੰ ਵੀ ਕਰੋ ਨੋਟਿਸ ਜਾਰੀ। ਉਹਨਾਂ ਨੂੰ ਕੀ ਕਰੋਗੇ? ਉਹਨਾਂ ਦਾ ਕੀ ਕਰੋਗੇ? ਤਾਂ ਭਾਈ ਗੌਰ ਕਰੋ ਸਾਰੇ, ਹਨਾ, ਆਪਣੇ ਬੱਚਿਆਂ ਨੂੰ ਘਰੇ ਆ ਕੇ ਪੰਜਾਬੀ ਬਾਰੇ ਜ਼ਰੂਰ ਦੱਸਿਆ ਕਰੋ ਅਤੇ ਆਪਣੇ ਗੁਰੂਆਂ ਦਾ ਜੋ ਇਤਿਹਾਸ ਹੈ ਉਹਨਾਂ ਬਾਰੇ ਦੱਸੋ, ਜੋ ਆਪਣੇ ਪੰਜਾਬ ਦਾ ਇਤਿਹਾਸ ਹੈ ਉਹਨਾਂ ਬਾਰੇ ਦੱਸੋ, ਜੋ ਆਪਣੇ ਰਾਜਗੁਰੂ ਹੋਏ, ਭਗਤ ਸਿੰਘ ਹੋਰੀ ਹੋਏ, ਹੈਂ, ਨਲੂਏ ਵਰਗੇ ਹੋਏ, ਭਾਈ ਇਹਨਾਂ ਦਾ ਇਤਿਹਾਸ ਉਹਨਾਂ ਨੂੰ ਪੜ੍ਹਾਓ, ਪੰਜਾਬੀ ਦੇ ਵਿੱਚ ਪੜ੍ਹਾਓ ਅਤੇ ਪੰਜਾਬੀ ਬਾਰੇ ਦੱਸੋ ਉਹਨਾਂ ਨੂੰ, ਹੈ ਨੀ, ਕੀ ਪੰਜਾਬੀਆਂ ਨੇ ਆਪਾਂ ਨੂੰ ਦੇਣਾ ਹੈ, ਕੀ ਆਪਾਂ ਨੇ ਪੰਜਾਬੀਆਂ ਨੇ ਆਪਾਂ ਨੂੰ ਕਰ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਕਰਕੇ ਆਪਾਂ ਅੱਜ ਤੁਰੇ ਫਿਰਦੇ ਹਾਂ, ਜਿਨ੍ਹਾਂ ਕਰਕੇ ਆਪਣਾ ਪੰਜਾਬ ਆ, ਆਪਣਾ ਦੇਸ਼ ਆ ਜਿਹੜਾ ਇਹ ਬਚਿਆ ਹੋਇਆ। ਸੋ ਇਹ ਚੀਜ਼ਾਂ ਨਾਲ ਦੀ ਨਾਲ ਦੱਸਦੇ ਰਹੋ। ਚਲੋ ਪੜ੍ਹਾਈ ਠੀਕ ਹੈ, ਜ਼ਰੂਰੀ ਹੈ, ਜੋ ਚੱਲ ਰਿਹਾ ਉਹਨੂੰ ਸਮੇਂ ਨਾਲ ਚਲੋ ਚੱਲਣ ਦਿਓ, ਆਪਾਂ ਇਹ ਇਹ ਆਪਾਂ ਰੋਕਦੇ ਨਹੀਂ ਇਸ ਚੀਜ਼ ਤੋਂ, ਪਰ ਉਹਨਾਂ ਨੂੰ ਪੰਜਾਬੀ ਨਾਲ ਵੀ ਜੋੜੀ ਰੱਖੋ, ਉਹਨਾਂ ਨੂੰ ਆਪਣੇ ਗੁਰੂਆਂ ਬਾਰੇ ਦੱਸੋ, ਉਹਨਾਂ ਨੂੰ ਆਪਣੀ ਪੰਜਾਬੀ ਬਾਰੇ ਦੱਸੋ, ਉਹਨਾਂ ਨੂੰ ਆਪਣੇ ਸ਼ਹੀਦਾਂ ਬਾਰੇ ਦੱਸੋ, ਠੀਕ ਹੈ ਜੀ। ਸ਼ਹੀਦ ਆਪਣੇ ਭਗਤ ਸਿੰਘ ਹੋਰੀ ਹੋ ਗਏ, ਰਾਜਗੁਰੂ ਹੋ ਗਏ, ਨਲੂਏ ਵਰਗੇ ਹੋ ਗਏ, ਹੋਰ ਵੀ ਬਹੁਤ ਸਾਰੇ ਹੋਏ ਨੇ। ਸੋ ਉਹਨਾਂ ਨੂੰ ਇਹ ਚੀਜ਼ਾਂ ਨਾਲ ਵੀ ਥੋੜ੍ਹਾ ਜੋੜ ਕੇ ਰੱਖੋ, ਠੀਕ ਹੈ ਜੀ। ਜੇ ਹੋਰ ਆਪਣੇ ਕਹਿਣ ਦਾ ਭਾਵ ਇਹ ਨਹੀਂ ਹੈਗਾ ਵੀ ਤੁਸੀਂ ਅੰਗਰੇਜ਼ੀ ਜਮੀ ਤਿਆਗ ਦਿਓ ਜਾਂ ਭਾਸ਼ਾ ਉਹ ਸਾ ਸਕੂਲਿੰਗ ਹੀ ਤਿਆਗ ਦਿਓ ਵੀ ਜਮੀ ਬਿਲਕੁਲ ਡਾਇਰੈਕਟ ਸਾਰੀ ਪੰਜਾਬੀ 'ਚ ਹੋ ਜਾਓ ਨਾ। ਚਲੋ ਸਮੇਂ ਦੇ ਮੁਤਾਬਕ ਚੱਲੋ, ਠੀਕ ਹੈ, ਸਮੇਂ ਮੁਤਾਬਕ ਆਪਾਂ ਨੂੰ ਚੱਲਣਾ ਚਾਹੀਦਾ, ਪਰ ਇਹਦੇ ਨਾਲ ਨਾਲ ਜਿਹੜਾ ਆਪਣਾ ਪਿਛੋਕੜ ਹੈ ਉਹਨੂੰ ਵੀ ਯਾਦ ਰੱਖੋ, ਉਹਨੂੰ ਵੀ ਨਾਲ ਲੈ ਕੇ ਚੱਲੋ। ਹੁਣ ਤਾਂ ਇਹ ਆਪਾਂ ਹੁਣ ਤਾਂ ਆਪਾਂ ਕਹਿ ਰਹੇ ਹਾਂ ਵੀ ਫਿਰ ਜੇ ਆਪਾਂ ਟੋਟਲੀ ਆਪਾਂ ਪ੍ਰਵਾਸੀ ਹੋ ਗਏ, ਵੈਸਟਰਨ ਹੋ ਗਏ, ਤਾਂ ਭਾਈ ਵੈਸਟਰਨ ਦੇ ਵਿੱਚ ਤਾਂ ਕਹਿ ਲਓ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਇੱਦਾਂ ਦੇ ਵੀ ਸਿਸਟਮ ਨੇ, ਜੇ ਬਾਪ ਬੱਚੇ ਨੂੰ ਤੰਗ ਰੱਖ ਤੰਗ ਮਾੜਾ ਮੋਟਾ ਤੰਗ ਪਰੇਸ਼ਾਨ ਕਰਦਾ, ਜਿੱਦਾਂ ਆਪਾਂ ਉਹਦੇ ਝਿੜਕ ਝਿੜਕਣਾ ਦੂਰ, ਆਪਾਂ ਤਾਂ ਚਾਂਟਾ ਵੀ ਸੱਟ ਦਿੰਦੇ ਹਾਂ ਭਾਈ, ਹੈ ਨਾ। ਤਾਂ ਬਾਹਰ ਤਾਂ ਇਹ ਵੀ ਸਿਸਟਮ ਹੈ ਕਿ ਜੇ ਕੋਈ ਬਾਪ ਆਪਣੇ ਬੱਚੇ ਨੂੰ ਝਿੜਕ ਰਿਹਾ ਤਾਂ ਬੱਚਾ ਨਾਲ ਦੀ ਨਾਲ ਥਾਣੇ ਫੋਨ ਮਾਰਦਾ, ਨਾਲ ਦੀ ਨਾਲ ਚੱਕ ਅਰੈਸਟ, ਉਹਦੀ ਲੈ ਜਾਂਦੇ ਪੁਲਿਸ। ਤਾਂ ਮੇਰਾ ਭਾਈ ਜਦ ਬੱਚੇ ਨੇ ਭਾਸ਼ਾ ਉੱਧਰਲੀ ਅਪਣਾ ਲਈ, ਸਾਰਾ ਕੁਛ ਕੱਪੜੇ ਉੱਧਰਲੇ ਅਪਣਾ ਲਏ, ਭਾਸ਼ਾ ਉੱਧਰਲੀ ਅਪਣਾ ਲਈ, ਹੈ ਨੀ, ਰਹਿਣਾ ਸਹਿਣਾ ਉੱਧਰਲਾ ਅਪਣਾ ਲਿਆ, ਆਹ ਪੀਜ਼ੇ ਬਰਗਰ ਹੋਰ ਖਾਣਾ ਪੀਣਾ ਉੱਧਰਲਾ ਅਪਣਾ ਲਿਆ, ਫਿਰ ਆਹ ਚੀਜ਼ ਕਿਹੜਾ ਪਿੱਛੇ ਰਹੂਗੀ? ਇਹ ਵੀ ਤਾਂ ਚੀਜ਼ ਅੱਗੇ ਨਿਕਲ ਕੇ ਆਊਗੀ, ਅੱਜ ਨਹੀਂ ਤਾਂ ਕੱਲ੍ਹ ਨੂੰ ਇਹ ਚੀਜ਼ ਹੋਣੀ ਓ ਹੋਣੀ ਹੈ। ਤਾਂ ਇਸ ਕਰਕੇ ਮੇਰਾ ਭਾਈ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜੋ ਚੱਲ ਸਮੇਂ ਦੇ ਨਾਲ ਚੱਲਣ ਦਿਓ, ਠੀਕ ਹੈ, ਵਧੀਆ ਗੱਲ ਹੈ, ਪਰ ਆਪਣੇ ਪੰਜਾਬੀ ਨਾਲ ਵੀ ਜੋੜੀ ਰੱਖੋ। ਜੋ ਮੈਂ ਪਦ ਵਾਰ-ਵਾਰ ਕਹਿ ਰਿਹਾ ਵੀ ਆਪਣੇ ਸ਼ਹੀਦਾਂ ਬਾਰੇ ਵੀ ਦੱਸਦੇ ਰਹੋ, ਆਪਣੇ ਪਿਛੋਕੜ ਨਾਲ ਉਹਨਾਂ ਨੂੰ ਜੋੜੀ ਰੱਖੋ। ਆਪਣੇ ਰੀਤੀ ਰਿਵਾਜ ਨੇ ਜਿਹੜੇ ਖਤਮ ਹੁੰਦੇ ਜਾ ਰਹੇ ਨੇ ਬਈ, ਉਹਨਾਂ ਨਾਲ ਵੀ ਜੋੜ ਕੇ ਰੱਖੋ ਉਹਨਾਂ ਨੂੰ। ਨਹੀਂ ਅੱਗੇ ਚੱਲ ਕੇ ਫਿਰ ਤੁਹਾਨੂੰ ਆਹ ਕਾਲਿੰਗ ਵਾਲਾ ਸਾਹਮਣਾ ਤਾਂ ਕਰਨਾ ਪਊ ਇਨ ਫਿਊਚਰ। ਅਰੇ ਇਹ ਟਾਈਮ ਦੂਰ ਨਹੀਂ ਹੈਗਾ, ਲਵੇ ਹੀ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਅਗਰ ਕੋਈ ਗੱਲ ਮੇਰੀ ਗਲਤ ਲੱਗੀ ਹੋਵੇ ਪੰਜਾਬੀ ਬਾਰੇ, ਹੈ ਨਾ, ਜਾਂ ਮੈਂ ਗਲਤ ਸੋਚ ਹੈ ਮੇਰੀ, ਜਾਂ ਮੈਂ ਗਲਤ ਬੋਲ ਰਿਹਾ ਤਾਂ ਦੱਸਿਓ ਜ਼ਰੂਰ। ਹਾਂ, ਜੇਕਰ ਤੁਹਾਨੂੰ ਇਹ ਲੱਗਦਾ ਵੀ ਸੱਚ ਹੈ ਆਪਣੇ ਪੰਜਾਬ ਵੀ ਆਪਾਂ ਨਕਲ ਕਰਨ ਗਿੱਝੇ ਹੋਏ ਹਾਂ, ਵੀ ਆਪਾਂ ਪ੍ਰਵਾਸੀ ਬਣਦੇ ਜਾ ਰਹੇ ਹਾਂ, ਜੇ ਇਹ ਸੱਚ ਹੈ ਤਾਂ ਇਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ।